ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈ ਬਾਗੇ ਦੇ ਕੋਲੇ ਪਹੁੰਚਿਆ, ਬਾਗੇ ਸਕਰੀਨ ਤੇ ਚੱਲੀ ਜਾਂਦਾ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਚੌਕੇ ਜੀ, ਬਠਿੰਡੇ ਜ਼ਿਲ੍ਹੇ ਦੇ ਪਿੰਡ ਆ। ਇੱਕ ਤੁਹਾਨੂੰ ਬੈੜ ਦਿਖਾਵਾਂਗੇ, ਬੈੜਾਂ ਕਾਫੀ ਸੀ ਬਾਈ ਕੋਲੇ, ਦੋ ਤਿੰਨ ਅੰਦਰ ਵੀ ਖੜੀਆਂ, ਆਉਂਦੇ ਨੂੰ ਮੇਰੇ ਸੇਲ ਹੋ ਗਈਆਂ। ਤੇ ਬਾਕੀ ਦਾ ਤੁਹਾਡਾ ਤਸੱਲੀ ਕਰਨਾ ਤੁਹਾਡਾ ਵੀ ਫਰਜ਼ ਬਣਦਾ ਹੁੰਦਾ ਜੀ, ਪੇਮੈਂਟ ਤੁਸੀਂ ਲਾਉਣੀ ਆ, ਆਪਣਾ ਕੰਮ ਆ ਸਿਰਫ ਵੀਡੀਓ ਕਵਰ ਕਰਨਾ। ਬਾਈ ਦੇ ਪਸ਼ੂ ਵੈਸੇ ਚੰਗੇ ਹੁੰਦੇ ਹੈਗੇ, ਕਿਉਂਕਿ ਸਾਲ ਤੋਂ ਪਲੱਸ ਆਪਾਂ ਨੂੰ ਵੀਡੀਓ ਕਵਰ ਕਰੀ ਜਾਂਦੇ ਨੂੰ ਹੋ ਗਏ। ਤੇ ਬਠਿੰਡੇ ਜ਼ਿਲ੍ਹੇ ਦੇ ਪਿੰਡ ਆ ਚੌਕੇ। ਸਤਿ ਸ਼੍ਰੀ ਅਕਾਲ ਬਾਈ ਬਾਗੇ, ਹੋਰ ਕਿਵੇਂ ਠੀਕ ਹੋ?
ਠੀਕ ਆ ਬਾਈ ਜੀ, ਪੂਰਾ ਵਧੀਆ ਬਾਈ, ਪੂਰਾ ਵਧੀਆ ਚੱਲਦਾ, ਕਿਰਪਾ ਪਰਮਾਤਮਾ।
ਕਿਵੇਂ ਚੱਲਦਾ ਕੰਮ ਕਾਰ? ਤੇ ਅੱਜ ਫਿਰ ਵਿਕ ਗਈਆਂ ਪਹਿਲੇ ਆਉਣ ਤੋਂ?
ਤਿੰਨ ਵੜਾਂ ਵੇਚ ਗਏ, ਰੱਖ ਰਹਿ ਗਈ ਬਸ।
ਤਿੰਨ ਵਿਕ ਗਈਆਂ ਹਨਾ, ਤੇ ਇੱਕ ਅੰਦਰ ਖੜੀ ਆ।
ਹਾਂ, ਇੱਕ ਅੰਦਰ ਖੜੀ ਆ।
ਤੇ ਜਿਹੜੀ ਅੱਜ ਆਪਾਂ ਨੰਬਰ ਬੋਲੋ ਪਹਿਲਾਂ ਤਾਂ।
ਨੰਬਰ ਅਠਾਨਵੇਂ ਸੱਤ ਇਕਾਹਠ ਜੀ ਚੌਵੀ ਸੌ ਸੱਤਰ ਜੀ, ਚੌਕ ਜ਼ਿਲ੍ਹਾ ਬਠਿੰਡਾ, ਤਹਿਸੀਲ ਬਾਗੀ।
ਪਿੰਡ ਚੌਕੇ, ਨੇੜੇ ਆਪਣੇ ਤਪਾ ਮੰਡੀ ਤੇ ਰਾਮਪੁਰਾ ਮੰਡੀ।
ਹਾਂ, ਖੋਖਰ ਵੀ ਨੇੜੇ, ਬੱਲੋ ਵੀ ਨੇੜੇ, ਰਣ ਵੀ ਨੇੜੇ ਆ।
ਓਕੇ ਜੀ। ਤੇ ਬਾਈ ਬੱਗੇ ਜਿਹੜੀ ਆਪਾਂ ਬੈਠ ਦੇਖੀ ਜਾਂਦੇ ਸਕਰੀਨ ਤੇ,
ਇਹ ਬਾਈ ਪਹਿਲਾ ਸੂਆ ਸੂਈ ਆ, ਪਰਸੋਂ ਸੂਈ ਆ
ਤੇ ਕਿਵੇਂ ਆ ਫਿਰ ਸੀਲ ਸਾਊ,
ਬਾਈ, ਪੂਰੀ ਠੰਡੀ ਸੀ। ਹੁਣ ਤੇਰਾਂ ਕਿਲੋ ਦੁੱਧ, ਚੌਦਾਂ ਮੰਨ ਲਾ, ਤੇਰਾਂ ਮੰਨ ਲਾ ਤਿਆਰ ਆ।
ਤੇ ਕਿੰਨਾ ਦੇ ਦੂਗੀ ਬਾਈ?
ਜਿਹੜਾ ਮੈਂ ਦੁੱਧ ਦਾ ਦੇਣਾ ਚਾਹੀਦਾ ਸਤਾਰਾਂ ਅਠਾਰਾਂ ਕਿਲੋ ਬੱਚੀ ਨੂੰ, ਜਿਵੇਂ ਨਾੜੂ ਵਾਲੇ ਬੱਚੀ ਦਾ, ਬੱਚੀ ਦੇ ਨਾਲ ਹੀ ਹੈ ਜਮਾ।
ਅੱਛਾ, ਹੂੰ, ਆਹ ਦੇਖੋ ਜੀ, ਕੁਆਲਿਟੀ ਕਰੋ ਨਾੜੂਏ ਦੀ ਚੈੱਕ।
ਹੂੰ ਬਾਈ ਬੱਚਾ, ਹਾਂ, ਪਰਸੋਂ ਸੂਈ ਆ ਹਜੇ, ਬੌਲੇ ਹੀ ਜਾਇ ਰਾਏ ਮਾਲਾ, ਤੇਰਾਂ ਤੇਰਾਂ ਚੌਦਾਂ ਕਿਲੋ ਬੜਾ ਤਿਆਰ ਆ ਦੁੱਧ ਤਾਂ ਬਾਈ, ਸਤਾਰਾਂ ਅਠਾਰਾਂ ਕਿਲੋ ਦੂ ਬੱਚੀ ਆ ਜਿਵੇਂ ਭਾਂਡਾ
ਬੱਚੀ ਆ ਵੀਰੇ ਮਗਰ? ਬੱਚਾ, ਓਕੇ। ਪਰਸੋਂ ਸੂਈ ਆ, ਕਿੰਨਾ ਦੁੱਧ ਕੱਢ ਦੂਗੀ ਬਾਈ ਇਹ? ਖੋਲੋ ਇਹਨੂੰ, ਤੋਰਾ ਤਾਰਾ ਕਰਾ ਕੇ ਜੇ ਧਾਰਾਂ ਧੂਰਾ ਮਾਰ ਦਿਆਂਗੇ ਫਿਰ।
ਜਮਾ ਬਾਈ, ਜਮਾ ਓਕੇ ਸਾਰਾ ਕੁਝ ਯਾਰ।
ਓਕੇ ਓਕੇ ਓਕੇ।
ਹਜੇ ਦਸ ਵਜੇ ਨਾਲੇ ਨਹੀਂ।
ਬਾਕੀ ਦੀ ਗੱਲ ਗਰਮੀ ਗੁਰਮੀ ਮਹੀਨੇ ਦੇ ਨੇੜੇ ਆਉਂਦੀ ਹੈ ਨਾ ਵੀਰੇ,
ਹਾਂ, ਇੱਕ ਇੱਕ ਕਿਸਮ ਦੀ ਮੈਂ ਆ ਬਾਈ ਯਾਰ।
ਇੱਕ ਕਿਸਮ ਦੀ ਮੈਂ ਜਮਾ ਸਹੀ ਗੱਲ ਆ।
ਹਾਂ, ਐ ਜੇ ਰੰਗ ਦੇਖ ਤੂੰ ਬੱਚੀ ਦਾ ਯਾਰ, ਸੋਹਣਾ ਤੋਰਾ ਤਾਰਾ, ਥਣ ਬਹੁਤ ਚੰਗਾ।
ਆਹ ਦੇਖੋ ਰੰਗ ਪ੍ਰਿੰਟ ਚੰਗਾ, ਲੈ ਚਲੋ ਜੀ ਲੰਮੀ ਮੜੀ ਤੁਰ। ਤੇ ਬਾਕੀ ਦਾ ਤੋਰਾ ਤਾਰਾ ਬੜਾ ਸੋਹਣਾ ਹਨਾ ਵੱਛੀ ਦਾ। ਆਹ ਦੇਖੋ ਜੀ।
ਹਾਂ, ਚਬਾਈ ਚਬਾਈ ਯਾਰ ਬੱਚੀ ਦੀ ਇੱਕ ਨੰਬਰ ਆ ਬਾਈ ਯਾਰ, ਘਰੇ ਰੱਖਣ ਵਾਲੀ ਬੈੜ ਆ ਯਾਰ ਦੁੱਧ ਪੀਣ ਨੂੰ
ਹੂੰ, ਬਾਕੀ ਦਾ ਜੇਰ ਜੱਪਾ ਕੰਪਲੀਟ ਆ ਬਾਈ?
ਜਮਾ ਬਾਈ, ਗਰੰਟੀ ਆਪਣੀ ਸਾਰੇ ਕਾਸੇ ਦੀ, ਜੇਰ ਦੀ ਕੋਈ ਭਾਰ ਪੈਂਦਾ ਹੋਵੇ, ਥਣ ਕੋਈ ਘਾਟ ਵਾਧ ਹੋਵੇ, ਹਾਂ, ਆਪਣੀ ਜ਼ਿੰਮੇਵਾਰੀ ਆ ਬਾਈ ਯਾਰ।
ਓਕੇ ਜੀ। ਆਹ ਦੇਖੋ, ਮੈਂ ਕਿਹਾ ਥੱਲੇ ਉਹਦਾ ਜੀ ਫਸੀ ਫਿਰਦੀ ਆ ਹਨਾ। ਹੂੰ, ਲਿਆਓ ਵੀਰੇ।
ਬੱਚੀ ਦੀ ਸੀਲ ਆ
ਬਾਕੀ ਦਾ ਸਾਫ ਸੁਥਰਾ ਲੇਵਾ ਜੀ, ਲਿਆਓ ਬਸ।
ਪੂਰਾ ਬਾਈ, ਇੱਕ ਨੰਬਰ ਭਾਂਡਾ ਯਾਰ ਬੱਚੀ ਦਾ, ਹਜੇ ਬੱਚੇ ਵੀ ਦਸ ਹੀ ਯਾਰ,
ਹੂੰ, ਜੱਜਮੈਂਟ ਬਾਈ ਜਿਵੇਂ ਬਾਈ ਦਾ ਛੇ ਫੁੱਟ ਕੱਦ ਆ, ਉਸ ਹਿਸਾਬ ਨਾਲ ਜੱਜਮੈਂਟ ਕਰ ਲਿਆ ਕਰੋ। ਤੇ ਓਕੇ ਜੀ, ਤੇਜ਼ੀ ਨਾ ਕਰਿਆ ਕਰੋ, ਪਹਿਲਾਂ ਜਮਾ ਪਸ਼ੂ ਨੂੰ ਤਸੱਲੀ ਕਰਕੇ ਹਨਾ ਬਾਈ ਫੇਰ ਫੋਨ ਲਾਇਆ ਕਰੋ, ਤਸੱਲੀ ਨਾ ਖਰੀਦ ਲਿਆ ਕਰੋ, ਕਿਉਂਕਿ ਪੈਸੇ ਦੇਣੇ ਆ ਜੀ ਤੁਸੀਂ।
ਹੱਥ ਨੂੰ ਤਾਂ ਲੇਵੇ ਦੇ ਪਲਾਟ ਲਾਉਂਦੀ ਯਾਰ। ਹੂੰ ਵਾਹ, ਬੈੜੀ ਬਾਈ ਇੱਕ ਨੰਬਰ ਆ ਯਾਰ, ਇਹਨੇ ਘਰੇ ਰੱਖਣੀ ਆ ਬੰਦੇ ਨੇ ਯਾਰ।
ਬੈਡ ਇੱਕ ਨੰਬਰ। ਓਕੇ ਜੀ, ਛੱਡੋ ਫਿਰ ਬੱਚਾ ਲਾਈਏ ਜੀ ਇਹਨੂੰ, ਕਰਾਈਏ ਧਾਰਾਂ ਚੈੱਕ। ਆਹ ਦੇਖੋ ਜੀ। ਤੇ ਬਾਕੀ ਤਾਂ ਕਈ ਸੂਏ ਚੱਲਣ ਵਾਲੀ ਆ ਹਨਾ ਬਾਈ ਬੱਗੇ?
ਬਾਈ ਯਾਰ ਭਾਵੇਂ ਚਾਰ ਰੁਪਏ ਦੁੱਧ ਪੀ ਲਾ, ਪੰਜ ਪੀ ਲੈਣੇ, ਕਿਹੜਾ ਯਾਰ ਉਹ ਕਰਨਾ
ਓਕੇ ਜੀ, ਠੀਕ ਆ ਵੀਰੇ। ਕੁਆਲਿਟੀ ਪੂਰੀ ਚੰਗੀ, ਥਣਾਂ ਦੇ ਸਾਈਜ਼ ਵੀ ਸੋਹਣੇ ਆ ਜੀ, ਹੱਥੀ ਚਵਾਈ ਵਾਲੇ। ਆਹ ਦੇਖੋ ਜੀ,
ਪਰ ਤਾਂ ਹੋਰ ਯਾਰ ਟੌਪ ਦਾ ਕੱਢੂ ਇਹ ਤੈਨੂੰ ਦੇਣਾ।
ਕਿਉਂਕਿ ਥੋੜ੍ਹਾ ਜਿਹਾ ਐਚ ਐਫ ਦਾ ਤੇ ਸਾਹੀਵਾਲ ਦਾ ਕ੍ਰਾਸ ਆ ਗਿਆ ਹਨਾ।
ਹੂੰ
ਆਹ ਦੇਖੋ ਜੀ।
ਠੰਡੀ ਠੁੰਡੀ ਯਾਰ, ਦੇਖੇ ਕੋਈ ਨਹੀਂ ਬੈਠਦਾ।
ਓਕੇ ਓਕੇ ਓਕੇ। ਤੇ ਚੰਗੀ ਹੈ ਜੀ, ਕੁਆਲਿਟੀ ਪੂਰੀ ਚੰਗੀ ਆ।
ਆਹ ਦੇਖੋ ਜੀ, ਨਿਆਣਾ ਤੁਹਾਡੇ ਸਾਹਮਣੇ ਆਪਾਂ ਪਾ ਲਿਆ ਗਾ। ਬਾਕੀ ਤਾਂ ਬਾਈ ਬੱਗੇ ਆਪਣੇ ਪਸ਼ੂ ਦੁੱਧ ਵਾਲੇ ਹੁੰਦੇ ਆ ਹਨਾ।
ਜਮਾ ਬਾਈ, ਇੱਕ ਨਾ ਠੰਡੇ ਹੁੰਦੇ ਆ, ਇਹ ਨਹੀਂ ਗੱਲ।
ਹੂੰ ਆਹ ਦੇਖੋ ਵੀਰੋ, ਬੱਚਾ ਆਪਾਂ ਬੰਨ ਲਿਆ ਤੇ ਥਣ ਥੁਣ ਬੜਾ ਚੰਗਾ ਸਿੱਟਿਆ ਹਨਾ ਬਾਈ।
ਦੇਖ ਬਾਈ ਕੱਢੇ ਬੱਚੀ ਦੇ ਥਣ,
ਹੂੰ
ਘਰੇ ਰੱਖਣ ਵਾਲੀ ਬਹਿੜ ਆ ਯਾਰ।
ਓਕੇ ਜੀ, ਠੀਕ ਆ ਵੀਰੇ,
ਹਜੇ ਬੱਜੀ ਦਸ ਆਊ ਹੱਥ ਨੂੰ ਤਾਂ ਬਹਿਣੇ ਪਰਾਠੇ ਕੱਢਦੇ ਨੇ ਲੈ ਯਾਰ।
ਫਸ ਜਾਣਾ ਹਨਾ। ਹੂੰ ਮਾਰ ਦਿਓ ਧਾਰਾਂ।
ਤੇ ਬਾਈ ਦੇਖ ਬੱਚੀ
ਆਹ ਦੇਖੋ ਜੀ, ਚਵਾਈ ਚਵਾਈ ਚਬੂਈ ਦੀ ਬਹੁਤ ਚੰਗੀ ਆ ਹਨਾ।
ਥੱਲੇ ਦਾ ਬਾਈ ਓਕੇ ਆ ਯਾਰ ਬਹਿੜਾ, ਹੱਥ ਵੀ ਨਾ ਮਾਰੇ ਲਾਵੇ ਯਾਰ ਕੋਈ ਬੰਦਾ।
ਮੂਹਰਲਿਆਂ ਚੋਂ ਹੀ ਮਾਰ ਦੇ ਬਾਈ ਬੱਗੇ,
ਆਨਲਾਈਨ ਮੰਗਾਉਣੀ ਤਾਂ ਵੀ ਆਪਣੀ ਗਾਰੰਟੀ ਆ ਬੱਚੀ ਦੀ।
ਚਾਰ ਚਾਰ ਧਾਰਾਂ ਮਾਰੀਆਂ ਦੇਖੋ।
ਚਾਰ ਹਜ਼ਾਰ ਯਾਰ ਵਧੀਆ ਮਾਰਾਂਗੇ।
ਹੂੰ ਕਰੋ ਚੈੱਕ। ਓਕੇ ਜੀ,
ਥੱਲੇ ਮਾਰ ਕੇ ਹੋਣਾ ਤੈਨੂੰ ਤੇ ਬਾਈ ਬੈਠ ਦੀ
ਆਹ ਦੇਖੋ ਜੀ, ਮੈਂ ਕਿਹਾ ਜਮਾ ਓਕੇ ਆ ਗੱਲਬਾਤ, ਕੋਈ ਚੱਕਰ ਹੀ ਨਹੀਂ।
ਲੜਕਾ ਨਹੀਂ ਐਂ ਗੱਲ ਥੋੜੀ ਵੀ ਬੱਚੀ ਹੋਊਗੀ।
ਹੂੰ
ਦੇਖ ਬਾਈ ਠੰਡੀ ਸੀਲ, ਪੈਰ ਵੀ ਨਹੀਂ ਹਿਲਾਉਂਦੇ ਯਾਰ, ਇੰਨੀ ਸੀਲ ਆ ਯਾਰ।
ਮੈਂ ਕਿਹਾ ਓਕੇ ਵੀਰੇ, ਬਸ ਕਰੋ।
ਇਹਦੇ ਘਰੇ ਰੱਖਣੀ ਆ ਬੰਦੇ ਨੇ ਕਿਸੇ ਨੇ, ਪੂਰਾ ਟੌਪ ਕੁਆਲਿਟੀ ਹੈ।
ਠੀਕ ਹੈ ਜੀ।
ਦੁੱਧ ਵੀ ਸਤਾਰਾਂ ਅਠਾਰਾਂ ਕਿਲੋ ਦਊ, ਨਾਲੇ ਹੂ ਵੀ ਮੈਸਾਂ ਨਾਲ ਦਾ।
ਨਹੀਂ ਦੁੱਧ ਦੇਣੇ ਦੇਣਾ ਤੇ ਮੈਸਾਂ ਨਾਲ ਦੁੱਧ ਦਾ ਕੋਈ ਸ਼ੱਕ ਹੀ ਨਹੀਂ। ਤੇ ਕੀ ਪ੍ਰਾਈਜ਼ ਆ ਗਿਆ ਬੱਗੇ, ਕਿੰਨਾ
ਹਾਂ, ਰੰਗ ਰੰਗ ਬੜਾ ਚੰਗਾ। ਪ੍ਰਾਈਜ਼ ਬਾਈ ਫੋਨ ਤੇ ਕਰੇ, ਵੇਚਣ ਵਾਲੀ ਗੱਲ ਹੀ ਕਰਨੀ ਆ ਬਸ, ਵੇਚਣੀ ਆ, ਕਿਰਪਾ ਪਰਮਾਤਮਾ ਦੀ।
ਜਾਇਜ਼ ਹੀ ਹੋਊ ਜਮਾ? ਮੁੱਲ ਬਾਈ ਦੇ ਅੱਗੇ ਵੀ ਜਾਇਜ਼ ਹੀ ਹੁੰਦੇ ਆ ਹੁੰਦੇ ਫੋਨ ਤੇ ਕੋਈ ਇਹੋ ਜਿਹੀ ਗੱਲ ਨਹੀਂ ਵੀ ਸੋਥੋਂ ਜ਼ਿਆਦਾ ਮੰਗ ਲੂਗਾ।
ਯਾਰ ਆਪਾਂ ਤੇਰੀ ਵੀਡੀਓ ਤੇ ਵੇਚਦੇ ਯਾਰ, ਆਈ ਵਾਰ ਆਪਾਂ ਉਹ ਜਿਹਾ ਆਪਾਂ ਫੋਨ ਮੁੱਲ ਕਰਦੇ ਆ, ਮੈਂ ਵੇਚਣ ਵਾਲਾ।
ਠੀਕ ਆ, ਜਾਇਜ਼ ਰੇਟ ਹੁੰਦਾ ਹਨਾ।
ਹਾਂ, ਮੈਂ ਥੋੜਾ ਮੋਟਾ ਹੀ ਮੁੱਲ ਵੱਧ ਮਾਨਤਾਨ ਕਰਕੇ ਅਗਲਾ ਦੇ ਦਿੰਦਾ।
ਨੰਬਰ ਫੇਰ ਬੋਲ ਦਿਓ ਜੀ।
ਅਠਾਨਵੇਂ ਸੱਤ ਇਕਾਹਠ ਬਾਈ ਚੌਵੀ ਛੇ ਸੱਤਰ।
ਇੱਕ ਵੈੜ ਸੀ, ਇੱਕ ਤੁਹਾਨੂੰ ਦਿਖਾਤੀ ਪਿੰਡ ਚੌਕੇ ਸੂਈ ਸਵਾਈ, ਧਾਰਾਂ ਤੁਹਾਨੂੰ ਚੈੱਕ ਕਰਾਤੀਆਂ। ਤੇ ਬਾਕੀ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਧੰਨਵਾਦ।